ਮਾਘੀ ਤੋਂ ਮਘਿਆ ਸਿਆਸੀ ਅਖਾੜਾ ਅਖੀਰ ਦਲ ਬਦਲੀਆਂ ਵਿਖਾ ਗਿਆ ਸਾਨੂੰ ਹਫ਼ਤੇ ਦੇ ਐਂਡ ਤੇ। ਚਲੋ, ਕਿਸੇ ਨੇ ਕਿੱਥੇ ਜਾਣਾ ਹੈ, ਕਿੱਥੇ ਆਉਣਾ ਹੈ, ਉਹ ਅਗਲੇ ਦੇ ਨਿੱਜੀ ਫੈਸਲੇ ਤੇ ਮੈਂ ਹਮੇਸ਼ਾ ਨਿੱਜੀ ਫੈਸਲਿਆਂ ਤੇ ਸਤਿਕਾਰ ਕਰਦਾ। ਅੱਜ ਦਾ ਇਹ ਪ੍ਰੋਗਰਾਮ ਸਾਡਾ ਵਿਸ਼ੇਸ਼ ਹੋਣ ਵਾਲਾ ਹੈ, ਪਰ ਇਹਦੇ 'ਚ ਦੋ ਡਿਸਕਲੇਮਰ ਨੇ। ਨੰਬਰ 1 ਕਿ ਸਿਹਤ ਨਾਸਾਜ਼ ਹੋਣ ਦੇ ਬਾਵਜੂਦ ਮੈਂ ਇਸ ਪ੍ਰੋਗਰਾਮ ਨੂੰ ਕੰਟੀਨਿਊ ਕਰਨ ਲਈ ਤੁਹਾਡੇ ਹਾਜ਼ਰ ਹੋਇਆ। ਹੋ ਸਕਦਾ ਹੈ ਕਿ ਐਨਰਜੀ ਜਾਂ ਕੁਝ ਚੀਜ਼ਾਂ ਜਿਹੜੀਆਂ ਤੁਹਾਨੂੰ ਲੱਗੇ ਕਿ ਭਾਈ ਲੋ ਲੈਵਲ ਆ, ਪਰ ਸਿਹਤ ਦੀ ਨਾਸਾਜ਼ੀ ਅੱਗੇ ਕਈ ਵਾਰ ਆਪਾਂ ਬੇਵਸ ਹੁੰਦੇ ਹਾਂ। ਦੂਜਾ ਇਹ ਕਿ ਜਿਹੜਾ ਸਾਡਾ ਇਹ ਪ੍ਰੋਗਰਾਮ ਹੈ, ਅੱਜ ਦਾ ਵਿਸ਼ੇਸ਼ ਪ੍ਰੋਗਰਾਮ, ਹੋ ਸਕਦਾ ਸ਼ੁਰੂਆਤ 'ਚ ਤੁਹਾਨੂੰ ਬੋਰਿੰਗ ਲੱਗੇ, ਪਰ ਐਂਡ ਦੇ ਵਿੱਚ ਇਹ ਬਹੁਤ ਤੁਹਾਨੂੰ ਸਵਾਲ, ਬਹੁਤ ਤੁਹਾਡੇ ਜ਼ਿਹਨ ਦੇ ਵਿੱਚ ਬਈ ਪ੍ਰਸ਼ਨਵਾਚਕ ਚਿੰਨ੍ਹ ਉਭਾਰ ਕੇ ਜਾਏਗਾ, ਜਾਂ ਕਹਿ ਲਓ ਕਿ ਕੁਝ ਸੰਸੇ ਖੜੇ ਕਰਕੇ ਜਾਏਗਾ। ਖੈਰ, ਇੱਧਰ ਉੱਧਰ ਦੀ ਗੱਲ ਕਰਨ ਤੋਂ ਪਹਿਲਾਂ, ਕਿਉਂਕਿ ਸਾਡਾ ਯਤਨ ਹੁੰਦਾ ਹੈ ਕਿ ਅਸੀਂ ਹਰ ਵਾਰ ਕਿਸੇ ਮੁੱਦੇ ਨੂੰ ਵੀ ਜ਼ਰੂਰ ਛੋਹੀਏ ਜਿਹੜਾ ਮੁੱਦਾ ਸਾਡੇ ਲਈ ਅਹਿਮ ਹੁੰਦਾ ਹੈ। ਅੱਛਾ, ਸਭ ਤੋਂ ਪਹਿਲਾਂ ਤੁਸੀਂ ਇੱਕ ਖਬਰ ਦੇਖੀ ਹੋਣੀ ਹੈ ਕਿ ਪੰਜਾਬ ਦੀ ਕੈਬਨਿਟ ਨੇ ਅਪਰੂਵ ਕਰ ਦਿੱਤਾ ਕਿ ਬਈ ਜੋ ਹੀਰਾ ਸਿੰਘ ਭੱਠਲ ਇੰਜੀਨੀਅਰਿੰਗ ਕਾਲਜ ਹੈ ਲਹਿਰਾ ਗਾਗਾ ਦਾ, ਉਹਦੀ 19 ਕਿੱਲੇ ਜ਼ਮੀਨ ਜਿਹੜੀ ਆ ਉਹ ਇੱਕ ਕੋਈ ਜਨਹਿਤ ਸੁਸਾਇਟੀ ਆ ਦਿੱਲੀ ਦੀ, ਜਿਹੜੀ ਕਿ ਜੈਨ ਭਾਈਚਾਰੇ ਨਾਲ ਸੰਬੰਧਿਤ ਹੈ। ਹੁਣ ਇੱਥੇ ਥੋੜਾ ਜਿਹਾ ਰੁਕ ਜਾਣਾ, ਸਟਾਪ ਕਰ ਲੈਣਾ। ਤੁਹਾਨੂੰ ਯਾਦ ਆ, ਮੈਂ ਅਣਗਿਣਤ ਪ੍ਰੋਗਰਾਮਾਂ 'ਚ ਲੈਂਡ ਪੂਲਿੰਗ ਤੋਂ ਲੈ ਕੇ 110 ਜਿਹੜੇ ਪਿੰਡ ਲੁਧਿਆਣਾ ਨਿਗਮ 'ਚ ਸ਼ਾਮਲ ਕੀਤੇ ਗਏ ਨਾ, ਸਾਰਿਆਂ ਪਿੱਛੇ ਇੱਕ ਦਿੱਲੀ ਦੇ ਸ਼ਖਸ ਦਾ ਹਮੇਸ਼ਾ ਜ਼ਿਕਰ ਕਰਦਾ ਹੈ ਤੇ ਉਹਦੇ ਨਾਂ ਦੇ ਨਾਲ, ਸਰਨੇਮ ਦੇ ਨਾਲ ਜੋ ਚੀਜ਼ ਲੱਗਦੀ ਹੈ, ਹੁਣ ਤੁਹਾਨੂੰ ਸਪਸ਼ਟ ਹੋ ਗਿਆ ਹੋਵੇਗਾ, ਮਸਲਾ ਫੇਰ ਜ਼ਮੀਨ ਨਾਲ ਜੁੜ ਜਾਂਦਾ ਹੈ। ਉਹ 19 ਕਿੱਲੇ ਜ਼ਮੀਨ ਜਿਹੜੀ ਆ ਉਹ ਜਨਹਿਤ ਸੁਸਾਇਟੀ ਜਿਹੜੀ ਦਿੱਲੀ ਦੀ, ਉਸ ਨੂੰ ਟਰਾਂਸਫਰ ਹੋ ਜਾਏਗੀ। ਉਹ ਬਈ ਇਹਦੇ ਵਿੱਚ ਇੱਕ ਮੈਡੀਕਲ ਕਾਲਜ ਸਥਾਪਿਤ ਕਰਨਗੇ। ਮੈਡੀਕਲ ਕਾਲਜ ਹੀ ਕਿਉਂ? ਕਿਉਂਕਿ ਮਾਨ ਸਾਹਿਬ ਬਾਰੇ ਅਕਸਰ ਆਪਾਂ ਸਾਰੇ ਹੀ ਜਾਣਦੇ ਆ ਕਿ ਇਹ ਬਹੁਤ ਵੱਡੀਆਂ ਵੱਡੀਆਂ ਛੱਡ ਦਿੰਦੇ ਆ। ਅਖੀਰ ਉਹਨਾਂ ਨੂੰ ਕਵਰ ਕਰਨਾ ਜਾਂ ਉਹਨਾਂ ਨੂੰ ਰਫੂ ਕਰਨਾ ਬੜਾ ਮੁਸ਼ਕਲ ਹੁੰਦਾ ਹੈ। ਇਹਨਾਂ ਨੇ 16 ਮੈਡੀਕਲ ਕਾਲਜਾਂ ਦਾ ਇੰਨਾ ਹਾ ਹੱਲਾ ਕੀਤਾ, ਇੰਨਾ ਹਾ ਹੱਲਾ ਕੀਤਾ ਕਿ ਮੁੜ ਕੇ ਫਸ ਗਏ।
ਬਜਟ ਵੀ ਰੱਖੇ, ਇੱਕ ਦੋ ਮੈਡੀਕਲ ਕਾਲਜਾਂ ਦਾ ਕੰਮ ਵੀ ਆਖਿਆ ਕਿ ਸਟਾਰਟ ਹੋਏਗਾ, ਪਰ ਕੁਝ ਨਹੀਂ ਹੋਇਆ ਲੈ ਦੇ ਕੇ। ਅਖੀਰ ਕੀ ਆ ਕਿ ਫੇਰ ਇਹ ਆ ਗਏ ਇਸ ਪੈਂਤੜੇ ਤੇ ਕਿ ਬਈ ਇਹ ਮੈਡੀਕਲ ਕਾਲਜ ਬਣਾ ਲਏਗੀ ਜਨਹਿਤ ਸੁਸਾਇਟੀ, ਉਹਦੇ 'ਚ 250 ਬੈੱਡ ਦਾ ਹਸਪਤਾਲ ਬਣ ਜਾਏਗਾ, 50 ਕੁ MBBS ਸੀਟਾਂ ਸ਼ਾਇਦ ਇਹਦਾ ਜ਼ਿਕਰ ਕੀਤਾ ਜਾਂਦਾ ਹੈ, ਜੇ ਮੈਂ ਕਨਫਰਮ ਕਰਾਂ ਤਾਂ ਇਹ ਸੀਟਾਂ ਜਿਹੜੀਆਂ ਨੇ ਉਹ ਹੋਣਗੀਆਂ ਕਿ ਭਾਈ ਅਸੀਂ ਇਸ ਮੈਡੀਕਲ ਕਾਲਜ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਬੰਧ ਕਰਾਂਗੇ। ਤਾਂ ਫਿਲਹਾਲ ਆਪਾਂ ਅੱਗੇ ਦੇਖਦੇ ਹਾਂ ਕਿ ਭਾਈ ਜਿਹੜੀਆਂ ਇਹ ਸੀਟਾਂ ਨੇ, ਇਹ ਸੀਟਾਂ ਖਾਸ ਤੌਰ ਤੇ ਆਪਾਂ ਦੇਖੀਏ ਤਾਂ ਮੈਡੀਕਲ ਕਾਲਜ ਦੇ ਵਿੱਚ ਇਸ ਨੂੰ ਵਧਾਉਣ ਬਾਰੇ ਵੀ ਹੈ ਕਿ 50 ਤੋਂ ਬਾਅਦ ਫਿਰ 100 ਹੋ ਜਾਣਗੀਆਂ, 250 ਬੈੱਡ ਜਿਹੜਾ ਉਹ 400 ਤੱਕ ਹੋ ਜਾਏਗਾ, ਵਗੈਰਾ ਵਗੈਰਾ। ਇਸ ਚੀਜ਼ ਨੂੰ ਆਪਾਂ ਛੱਡ ਦਈਏ, ਜਦੋਂ ਹੋਏਗਾ ਸੋ ਦੇਖੀ ਜਾਏਗੀ। ਮਸਲਾ ਇਹ ਹੈ ਕਿ ਚੀਮਾ ਸਾਹਿਬ ਜਿਹੜੇ ਕਿ ਮੁੱਖ ਮੰਤਰੀ ਸਾਹਿਬ ਤੋਂ ਬਾਅਦ ਦੂਜੇ ਤਾਕਤਵਰ ਮੰਤਰੀ ਸਮਝੇ ਜਾਂਦੇ, ਜਿਨ੍ਹਾਂ ਦੇ ਕੋਲ ਵਿੱਤ ਡਿਪਾਰਟਮੈਂਟ ਹੈ, ਜਿਹੜੇ ਐਸਸੀ ਭਾਈਚਾਰੇ ਤੋਂ ਆਉਂਦੇ ਆ, ਕਿ ਉਹ ਇਸ ਗੱਲ ਦਾ ਐਸਸੀ ਭਾਈਚਾਰੇ ਨੂੰ ਜਵਾਬ ਦੇਣਗੇ ਕਿ ਜਿਹੜੀਆਂ ਸੀਟਾਂ ਹੋਣਗੀਆਂ ਇਹਦੇ ਵਿੱਚ ਕੀ ਐਸਸੀ ਭਾਈਚਾਰੇ ਵਾਸਤੇ ਜੋ ਰਿਜ਼ਰਵੇਸ਼ਨ ਸੰਵਿਧਾਨਕ ਹੈ ਉਹ ਰਿਜ਼ਰਵੇਸ਼ਨ ਕੋਟਾ ਜਿਹੜਾ ਮਿਲੇਗਾ। ਤੇ ਅਸੀਂ ਇੱਕ ਚੀਜ਼ ਹੋਰ ਵੀ ਇੱਥੇ ਨੋਟ ਕਰਦੇ ਜਾਈਏ ਕਿ ਭਾਈ ਸਾਡੇ ਕੋਲ ਘੱਟ ਗਿਣਤੀਆਂ ਦੇ ਇੱਥੇ ਵੀ ਇਸ ਤਰ੍ਹਾਂ ਦੇ ਸੰਸਥਾਗਤ ਢਾਂਚੇ ਨੇ, ਜਿਵੇਂ ਮੁਸਲਮਾਨ ਭਾਈਚਾਰੇ ਕੋਲ ਵਕਫ ਬੋਰਡ ਆ ਜਾਂ ਈਸਾਈ ਭਾਈਚਾਰੇ ਕੋਲ ਆਪਣਾ ਇੱਥੇ ਪ੍ਰਬੰਧ ਆ, ਉਹਨਾਂ ਨੂੰ ਪੇਸ਼ਕਸ਼ ਕਰਨ ਦੀ ਥਾਂ ਤੇ ਦਿੱਲੀ ਦੀ ਜੈਨ ਭਾਈਚਾਰੇ ਦੀ ਜਨਹਿਤ ਸੁਸਾਇਟੀ ਨੂੰ ਪੇਸ਼ਕਸ਼ ਕਿਉਂ ਕੀਤੀ ਗਈ ਹੈ? ਇਹੀ ਸਵਾਲ ਮੈਂ ਤੁਹਾਨੂੰ ਦੇਣਾ ਹੈ। ਤੇ ਦੂਜੀ ਗੱਲ ਕਿ ਬਾਈ ਤੁਹਾਨੂੰ ਸ਼ਾਇਦ ਇਤਿਹਾਸ ਦਾ ਨਾ ਪਤਾ ਹੋਵੇ, ਜਦੋਂ ਬਟਾਲੇ ਜਾਓਗੇ, ਮੈਂ ਇੱਕ ਵਾਰੀ ਬਟਾਲੇ ਗਿਆ ਸਾਂ ਤਾਂ ਉੱਥੇ ਇੱਕ ਕਾਲਜ ਦਾ ਨਾਂ ਸੀ ਬੇਰਿੰਗ ਕਾਲਜ। ਮੈਂ ਜਦੋਂ ਉਸ ਬਾਰੇ ਪਤਾ ਕੀਤਾ ਤਾਂ ਕਹਿੰਦੇ ਜੀ ਕਿ ਇਹ ਮਤਲਬ ਕਿ ਆਜ਼ਾਦੀ ਤੋਂ ਪਹਿਲਾਂ ਦਾ ਬਣਿਆ ਪਿਆ ਵਿਦਿਅਕ ਸੰਸਥਾਨ ਆ। ਤੇ ਪਿੱਛੇ ਜੇ ਮੈਨੂੰ ਇਸ ਚੀਜ਼ ਤੇ ਕਲੈਰਿਟੀ ਹੋਈ ਇੱਕ ਪੋਸਟ ਪੜ੍ਹ ਕੇ ਇੱਕ ਪੇਜ ਤੋਂ ਕਿ ਦਰਅਸਲ ਉਹ ਅਲਾਟਮੈਂਟ ਵੀ ਉਸ ਵੇਲੇ ਦੇ ਡਿਪਟੀ ਕਮਿਸ਼ਨਰ ਨੇ ਕੀਤੀ ਸੀ, ਤੇ ਜਿਹੜੀ ਉਹ ਜ਼ਮੀਨ ਦੀ ਅਲਾਟਮੈਂਟ ਹੋਈ ਆ ਜਿੱਥੇ ਦੱਸਦੇ ਆ ਕਿ ਉਹ ਮਹਾਰਾਜਾ ਸ਼ੇਰ ਸਿੰਘ ਦਾ ਮਹਿਲ ਸੀ, ਤੁਸੀਂ ਇਹ ਦੇਖ ਲਓ ਕਿ ਇਹਨਾਂ ਨੂੰ ਅਸੀਂ ਹੁਣ ਆਪਸ ਦੇ ਵਿੱਚ ਜੋੜ ਕੇ ਵੇਖੀਏ ਕਿ ਇਤਿਹਾਸ ਕੀ ਆਪਣੇ ਆਪ ਨੂੰ ਦੁਹਰਾ ਰਿਹਾ, ਕਿ ਇਦਾਂ ਅਲਾਟਮੈਂਟ ਜਿਹੜੀ ਹੈ ਉਹ ਬਾਹਰੀ ਲੋਕਾਂ ਨੂੰ ਹੋ ਰਹੀ ਹੈ ਔਰ ਇਹ ਮੋਡ ਕੈਸਾ ਹੈ। ਤੁਸੀਂ ਤੇ ਬੜੇ ਵੱਡੇ ਵੱਡੇ ਜੁਮਲੇ ਛੱਡਦੇ ਹੁੰਦੇ ਸੀ, ਅੱਜ ਤੁਸੀਂ ਹਰ ਗੱਲ ਤੇ PPP mode ਲਿਆ ਰਹੇ ਹੋ। ਦੋ ਪਹਿਲਾਂ ਹਸਪਤਾਲਾਂ ਦਾ ਜ਼ਿਕਰ ਆਇਆ ਕਿ PPP mode ਤੇ ਜਾ ਸਕਦੇ ਆ, ਪਹਿਲਾਂ ਬਿਜਲੀ ਅਦਾਰਿਆਂ ਦਾ ਆਇਆ, ਤਾਂ ਜਦ ਤੁਸੀਂ ਸਾਰਾ ਕੁਝ PPP mode ਤੇ ਲੈ ਕੇ ਜਾਣਾ ਹੈ ਤੇ ਫਿਰ ਤੁਸੀਂ ਉਦੋਂ ਬੜੇ ਵੱਡੇ ਵੱਡੇ ਦਾਅਵੇ ਕਿਉਂ ਕੀਤੇ? ਇਹ ਮੇਰਾ ਇੱਕ ਮੁੱਦੇ ਦਾ ਪ੍ਰਸ਼ਨ ਹੈ ਜਿਹੜਾ ਮੈਂ ਤੁਹਾਡੇ ਸਨਮੁਖ ਰੱਖਿਆ। ਉਮੀਦ ਕਰਦਾ ਤੁਹਾਨੂੰ ਗੱਲ ਪਕੜ ਚ ਆਈ ਹੋਏਗੀ।
ਹੁਣ ਆ ਜਾਈਏ ਕਿ ਸਿਆਸਤ ਕਿਵੇਂ ਚੱਲ ਰਹੀ ਹੈ, ਔਰ ਸਿਆਸਤ ਇਸ ਵੇਲੇ ਸਪਨੀ ਦੀ ਚਾਲ ਚੱਲ ਰਹੀ ਹੈ ਪੰਜਾਬ ਦੇ ਵਿੱਚ। ਸਭ ਤੋਂ ਵੱਡਾ, ਚਲੋ ਇਹ ਇੱਕ ਮੁੱਦਾ ਸੀ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਜੁੜਿਆ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁੱਖ ਮੰਤਰੀ, ਮੈਂ ਜਿਵੇਂ ਤੁਹਾਨੂੰ ਕਿਹਾ ਸੀ ਨਾ, ਸ਼ੁਰੂਆਤ ਬੋਰਿੰਗ ਹੋ ਸਕਦੀ ਹੈ, ਪਰ ਮਸਲਾ ਕਦੇ ਵੀ ਨਕਾਰਿਆ ਨਹੀਂ ਜਾਣਾ ਚਾਹੀਦਾ, ਉਸ ਨੂੰ ਹਾਸ਼ੀਆਗ੍ਰਸਤ ਨਹੀਂ ਕੀਤਾ ਜਾਣਾ ਚਾਹੀਦਾ ਜਿਹੜਾ ਲੋਕ ਇੰਟਰਸਟ ਨਾਲ ਜੁੜਿਆ ਹੋਵੇ। ਹੁਣ ਆ ਜਾਂਦੇ ਆ ਸਿਆਸੀ ਚੱਸ ਤੇ। ਦੇਖੋ, ਮੁੱਖ ਮੰਤਰੀ ਸਾਹਿਬ ਅਕਾਲ ਤਖਤ ਸਾਹਿਬ ਦੇ ਸਕੱਤਰਤ ਤੇ ਪੇਸ਼ ਹੁੰਦੇ ਨੇ। ਦੋ ਕੁ ਬੈਗ ਚੁੱਕੀ ਫਿਰਦੇ ਸੀ, ਜਿਵੇਂ ਤੁਹਾਨੂੰ ਯਾਦ ਹੋਣਾ ਹਨੀਪ੍ਰੀਤ ਤੇ ਡੇਰਾ ਮੁਖੀ ਚੁੱਕੀ ਫਿਰਦੇ ਸੀ ਜਦੋਂ ਸਜ਼ਾ ਹੋਈ ਆ, ਇਸ ਤਰ੍ਹਾਂ ਦੇ ਬੈਗ ਚੁੱਕੀ ਫਿਰਦੇ ਸਨ। ਉਹਨਾਂ ਦੇ ਵਿੱਚ ਕੀ ਆ ਮੈਨੂੰ ਨਹੀਂ ਪਤਾ, ਪਰ ਕੀ ਤੁਹਾਨੂੰ ਇੱਕ ਚੀਜ਼ ਦਾ ਅਹਿਸਾਸ ਹੋਇਆ ਕਿ ਜਿੰਨੀ ਤਲਖੀ ਸੀ ਓਨੀ ਤਲਖੀ ਬਾਹਰ ਆਇਆ ਜਾਂ ਅੰਦਰ ਜਾਣ ਤੋਂ ਕੁਝ ਘੰਟੇ ਪਹਿਲਾਂ ਨਹੀਂ ਰਹੀ? ਹੁਣ ਮੈਂ ਥੋੜਾ ਜਿਹਾ ਇਸ ਪ੍ਰਕਰਨ ਨੂੰ ਪਿੱਛੇ ਜੋੜਦਾ ਕੁਝ ਕੜੀਆਂ, ਕਿ ਤੁਹਾਨੂੰ ਯਾਦ ਹੋਣਾ ਹੈ ਇੱਕ ਪੱਤਰਕਾਰਤਾ ਦੇ ਵਿੱਚ ਬਹੁਤ ਵੱਡਾ ਸਮੂਹ ਹੈ ਜਲੰਧਰ ਤੋਂ ਭਾਜੀ ਦੇ ਨਾਲ ਇਹਨਾਂ ਦਾ ਇੱਟ ਖੜਿੱਕਾ ਰਿਹਾ ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਕਿ ਫਿਰ ਸਾਮ ਦਾਮ ਦੰਡ ਭੇਦ ਵਾਲੇ ਸਿਸੋਦੀਆ ਉੱਥੇ ਜਾ ਕੇ ਗੋਡੇ ਦੇ ਮੁੱਢ ਬੈਠੇ ਸਨ, ਹੋਰ ਲੀਡਰ ਵੀ ਗਏ, ਠੀਕ ਹੈ ਨਾ ਜੀ। ਇਸ ਨੂੰ ਪੰਜਾਬੀ 'ਚ ਕੁਝ ਹੋਰ ਵੀ ਕਹਿੰਦੇ ਆ, ਕਿਉਂਕਿ ਇਹਨਾਂ ਨੇ ਤੇ ਬਰਜਿੰਦਰ ਸਿੰਘ ਦੀ ਕਿਰਦਾਰ ਕੁਸ਼ੀ ਕਰਨ ਤੇ ਵਪਾਰਕ ਘਾਟਾ ਕਰਨ 'ਚ ਕੋਈ ਕਸਰ ਹੀ ਨਾ ਛੱਡੀ। ਖੁਦ ਮਾਨ ਸਾਹਿਬ ਨੇ ਕਿਰਦਾਰ ਕੁਸ਼ੀ ਕੀਤੀ। ਇਹ ਤੇ ਸਭ ਤੋਂ ਵੱਡੇ ਟਰੋਲਰ ਨੇ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਟਰੋਲ ਆਰਮੀ ਦੇ ਤੇ ਲੈਫਟੈਨ ਨੇ। ਅੱਛਾ, ਉਸ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਕਿ ਮੁੱਖ ਮੰਤਰੀ ਸਾਹਿਬ ਦੇ ਲਹਿਜ਼ੇ 'ਚ ਤਲਖੀ ਤੋਂ ਕਿਤੇ ਨਾ ਕਿਤੇ ਥੋੜੀ ਸ਼ਾਲੀਨਤਾ ਘੁਲਦੀ ਨਜ਼ਰ ਆਉਂਦੀ ਹੈ। ਔਰ ਜਿਹੜੇ ਬਰਜਿੰਦਰ ਸਿੰਘ ਨੇ, ਮੈਂ ਨਾਂ ਲੈ ਕੇ ਹੀ ਗੱਲ ਕਰਦਾ ਕਿ ਬਰਜਿੰਦਰ ਸਿੰਘ, ਤੁਹਾਨੂੰ ਪਤਾ ਹੈ ਉਹਨਾਂ ਦਾ ਇਸ ਤਰ੍ਹਾਂ ਦਾ ਪਿਆਰ ਸਤਿਕਾਰ ਆ ਸਾਰਿਆਂ 'ਚ, ਚਾਹੇ ਉਹ ਕਿਸੇ ਵੀ ਸਮੂਹ ਦਾ, ਜੇ ਆਪਾਂ ਦੇਖੀਏ ਅਖਬਾਰੀ ਸਿਸਟਮ ਹੈ ਤਦ ਵੀ ਉਹਨਾਂ ਦੀ ਬਹੁਤ ਬਣ ਆਉਂਦੀ ਆ, ਤੇ ਜੇ ਤੁਸੀਂ ਸਿਆਸੀ ਸਫਾਂ 'ਚ ਚਲੇ ਜਾਓਗੇ ਉਹਨਾਂ ਦਾ ਬਹੁਤ ਸਤਿਕਾਰ ਹੈ। ਤੁਸੀਂ ਦੇਖਿਆ ਵੀ ਹੋਣਾ ਕਿ ਉਹਨਾਂ ਦੇ ਮੰਚ ਤੇ ਸਿੱਧੂ ਤੇ ਮਜੀਠੀਆ ਵੀ ਇਕੱਠੇ ਹੋ ਗਏ ਸਨ ਜਦੋਂ ਇਹਨਾਂ ਦੇ ਖਿਲਾਫ ਇੱਕ ਬੜੀ ਤਗੜੀ ਕਾਰਵਾਈ ਇਹਨਾਂ ਨੇ ਆਰੰਭੀ ਸੀ। ਮੇਰਾ ਮਤਲਬ ਇਹੋ ਆ ਕਿ ਤੁਸੀਂ ਦੋ ਚੀਜ਼ਾਂ ਹੁਣ ਇਹਨੂੰ ਜੋੜ ਕੇ ਇੱਕ ਦਿਸ਼ਾ ਦੇ ਰੂਪ 'ਚ ਦੇਖ ਸਕਦੇ ਹੋ। ਕਿਵੇਂ ਕਿ ਇਹਨਾਂ ਮੁਲਾਕਾਤਾਂ ਤੋਂ ਬਾਅਦ ਮਾਨ ਸਾਹਿਬ ਦੇ ਸੁਰ ਮੁਲਾਇਮ ਹੁੰਦੇ ਗਏ। ਆਮ ਆਦਮੀ ਪਾਰਟੀ ਜਿਹੜੀ ਆ ਉਹ ਮਤਲਬ ਕੋਈ ਤਲਖੀ ਜੋ ਸਿੱਖ ਸੰਸਥਾਵਾਂ ਨੇ ਉਹਨਾਂ ਦੇ ਅਹੁਦੇਦਾਰਾਂ ਪ੍ਰਤੀ ਨਹੀਂ ਦਿਖਾ ਰਹੀ ਸੀ। ਕੀ ਇਸ ਨੂੰ ਜੋੜਿਆ ਜਾ ਸਕਦਾ ਇਸ ਪ੍ਰਕਰਨ ਦੇ ਨਾਲ? ਕਿਉਂ? ਕਿਉਂਕਿ ਅਕਾਲੀ ਲੀਡਰਾਂ ਦੇ ਨਾਲ ਭਾਜੀ ਦੇ ਸਬੰਧ ਬਹੁਤ ਸੁਖਾਵੇਂ ਆ, ਤੇ ਜਦ ਇਧਰੋਂ ਸੁਖਾਵੇਂ ਹੋ ਗਏ ਤਾਂ ਕੀ ਇੱਕ ਰਸਤਾ ਕੱਢਿਆ ਗਿਆ? ਇਹ ਸਾਡਾ ਸਵਾਲ ਆ। ਇਹ ਸਿਆਸੀ ਚਰਚਾਵਾਂ ਹੁੰਦੀਆਂ ਨੇ ਸਾਹਿਬ, ਇਹ ਥਿਊਰੀਆਂ ਨਹੀਂ ਹੁੰਦੀਆਂ। ਸਿਆਸੀ ਚਰਚਾਵਾਂ ਜੋ ਘਟਨਾਕ੍ਰਮ ਵਾਪਰਦੇ ਆ, ਜਦੋਂ ਅਸੀਂ ਇਹਨਾਂ ਦੀ ਵਿਵੇਚਨਾ ਕਰਦੇ ਆ, ਜਦੋਂ ਅਸੀਂ ਇਹਨਾਂ ਦਾ ਵਿਸ਼ਲੇਸ਼ਣ ਕਰਦੇ ਹਾਂ, ਤੇ ਇਹ ਚੀਜ਼ਾਂ ਜੁੜਦੀਆਂ ਨੇ। ਕਿਉਂਕਿ ਇਹਦੇ ਨਾਲ ਹੀ ਇੱਕ ਚੀਜ਼ ਹੋਰ ਜੋੜ ਲਓ, ਮੈਂ ਤੁਹਾਨੂੰ ਦੋ ਚੀਜ਼ਾਂ ਕਿਹਾ ਸੀ ਕਿ ਭਾਜੀ ਦੇ ਨਾਲ ਸੁਲ੍ਹਾ ਤੋਂ ਬਾਅਦ ਅਚਾਨਕ ਤੁਸੀਂ ਦੇਖਿਆ ਹੋਣਾ ਪੰਜਾਬ ਕੇਸਰੀ ਗਰੁੱਪ, ਕਿਉਂਕਿ ਦੇਖੋ ਜਲੰਧਰ ਦੇ ਵੈਸੇ ਤੇ ਕਈ ਸਮੂਹ ਨੇ, ਜਿਵੇਂ ਤੁਸੀਂ ਦੇਖੋਗੇ ਜਲੰਧਰ ਤੋਂ ਹੀ ਜਾਗਰਣ ਵੀ ਨਿਕਲਦਾ ਹੈ, ਪੰਜਾਬੀ ਜਾਗਰਣ, ਉਹਦਾ ਹੈੱਡ ਆਫਿਸ ਵੀ ਉੱਥੇ ਆ। ਜੇ ਤੁਸੀਂ ਨਵਾਂ ਜ਼ਮਾਨਾ ਕਾਮਰੇਡਾਂ ਦਾ ਅਖਬਾਰ ਦੇਖੋਗੇ, ਉਹ ਵੀ ਉੱਥੋਂ ਨਿਕਲਦਾ, ਉਹਨਾਂ ਦਾ ਵੀ ਹੈੱਡਕੁਆਟਰ ਉਹੀ ਆ। ਨਾਲ ਹੀ ਅਜੀਤ ਸਮੂਹ ਹੈ, ਨਾਲ ਹੀ ਜੇ ਆਪਾਂ ਦੇਖੀਏ ਤਾਂ ਜਲੰਧਰ ਦੇ ਵਿੱਚ ਹੀ ਪੰਜਾਬ ਕੇਸਰੀ ਸਮੂਹ ਹੈ। ਪੰਜਾਬ ਕੇਸਰੀ ਸਮੂਹ ਜਿਹੜਾ ਹੈ ਉਹਦਾ ਬਹੁਤ ਕੰਪੀਟੀਸ਼ਨ ਹੈ ਅਜੀਤ ਸਮੂਹ ਵਾਲਿਆਂ ਨਾਲ, ਔਰ ਇਹ ਫੈਕਟ ਆ। ਕੁਝ ਲੋਕ ਕਹਿ ਦਿੰਦੇ ਆ ਨਾਂ ਨਹੀਂ ਲੈਣਾ, ਇਹ ਨਹੀਂ ਕਰਨਾ, ਫਲਾਣਾ ਜਲੰਧਰ ਵਾਲਾ ਜੀ, ਉਹ ਗਰੁੱਪ ਉਹ ਗਰੁੱਪ। ਅਰੇ ਇਹ ਪੱਤਰਕਾਰਾਂ ਦੇ ਜਿਹੜੇ ਨਾ ਲੋਲੇ ਪੋਚੇ ਹੁੰਦੇ ਆ, ਠੀਕ ਹੈ ਨਾ ਜੀ। ਨਾਂ ਲੈਣ ਨਾਲ ਕੀ ਆ, ਉਹ ਤੁਹਾਨੂੰ ਗੋਲੀ ਮਾਰ ਦੇਣਗੇ। ਤੇ ਜਿਹੜੀਆਂ ਚੀਜ਼ਾਂ ਫੈਕਚੁਅਲੀ ਗਰਾਊਂਡ ਤੇ ਪਈਆਂ ਨੇ, ਰਿਕਾਰਡ ਤੇ ਪਈਆਂ ਨੇ, ਉਹਨਾਂ ਨੂੰ ਬੋਲਣ ਦੀ ਥਾਂ ਤੇ ਐਵੇਂ ਜਲੇਬੀ ਬਣਾਈ ਜਾਣੀ। ਅੱਛਾ, ਜਿਵੇਂ ਹੀ ਇਧਰੋਂ ਥੋੜੇ ਜੇ ਮਤਲਬ ਕਿ ਸੁਰ ਮਧੁਰ ਹੋਏ, ਮੁਲਾਇਮ ਹੋਏ, ਤੇ ਉਧਰ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਕੇਸਰੀ ਤੇ ਇਤਫਾਕਨ, ਇੱਥੇ ਇੱਕ ਪ੍ਰਸ਼ਨ ਹੈ ਕਿ ਇਤਫਾਕਨ ਜਿਹੜਾ ਇਹ ਬਹੁਤ ਕੰਪੀਟੀਸ਼ਨ ਤਗੜਾ ਹੈ ਦੋਨਾਂ ਸਮੂਹਾਂ ਦਾ, ਕਿ ਇੱਕ ਸਮੂਹ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਬਹੁਤ ਵੱਡੇ ਲੀਡਰ ਜਿਹੜੇ ਆ ਉਹ ਤਾਲਮੇਲ ਵਧਾਉਂਦੇ ਆ, ਤਾਂ ਦੂਸਰੇ ਪਾਸੇ ਇਤਫਾਕਨ, ਮੈਂ ਨਹੀਂ ਕਹਿ ਰਿਹਾ, ਮੇਰੇ ਕੋਲ ਕੋਈ ਐਵੀਡੈਂਸ ਨਹੀਂ, ਪਰ ਸੰਯੋਗ ਦੇਖੋ ਕਿ ਨਾਲ ਦੀ ਨਾਲ ਪੰਜਾਬ ਕੇਸਰੀ ਤੇ ਸਕੰਜਾ ਕੱਸ ਦਿੱਤਾ ਜਾਂਦਾ ਹੈ। ਔਰ ਉਹਨਾਂ ਦੀ ਪਿੱਠ ਤੇ ਵੀ ਤੁਸੀਂ ਦੇਖੋਗੇ ਤਾਂ ਉਹੀ ਲੋਕ ਖੜੇ, ਬਹੁਤ ਵੱਡੇ ਵੱਡੇ ਪੋਲੀਟੀਸ਼ੀਅਨ, ਜਿਹੜੇ ਕਿ ਅਜੀਤ ਸਮੂਹ ਦੇ ਬਰਜਿੰਦਰ ਸਿੰਘ ਹਮਦਰਦ ਦੀ ਪਿੱਠ ਤੇ ਵੀ ਖਲੋਤੇ ਸੀ। ਮੈਂ ਤੁਹਾਨੂੰ ਕਹਿਣਾ ਇਹਨਾਂ ਦੋਨਾਂ ਸਮੂਹਾਂ ਦਾ ਸਿਆਸੀ ਸਫਾਂ ਦੇ ਵਿੱਚ ਬਹੁਤ ਰਸੂਖ ਹੈ, ਬਹੁਤ ਰਸੂਖ ਹੈ। ਔਰ ਜਦੋਂ ਬਰਜਿੰਦਰ ਸਿੰਘ ਹਮਦਰਦ ਦੇ ਮਗਰ ਇਹਨਾਂ ਨੇ ਵਿਜੀਲੈਂਸ ਲਾਈ ਸੀ, ਤੁਹਾਨੂੰ ਯਾਦ ਹੋਣਾ, ਉਦੋਂ ਇਹਨਾਂ ਦੇ ਸਮਰਥਕਾਂ ਨੇ ਬਹੁਤ ਪੋਸਟਾਂ ਪਾਈਆਂ ਸੀ। ਫਿਰ ਜਦੋਂ ਇਹ ਉਹਨਾਂ ਦੇ ਗ੍ਰਹਿ ਵਿਖੇ ਗਏ ਜਾਂ ਉਹਨਾਂ ਦੇ ਕਹਿ ਲਓ ਕਿ ਸਥਾਨ ਤੇ ਗਏ, ਤਾਂ ਇਹਨਾਂ ਦੇ ਸਮਰਥਕਾਂ ਨੂੰ ਜਗ੍ਹਾ ਨਹੀਂ ਸੀ ਲੱਭਦੀ ਕਿ ਕਿੱਥੇ ਬਈ ਮੂੰਹ ਲੁਕਾ ਲਈਏ। ਤਾਂ ਗੱਲ ਇਹ ਆ ਕਿ ਹੁਣ ਆਪਾਂ ਜੇ ਦੇਖੀਏ ਸਭ, ਕਿ ਇਸ ਵੇਲੇ ਆਪਾਂ ਗੱਲ ਕਰ ਰਹੇ ਹਾਂ ਕਿ ਅਖਬਾਰਾਂ ਵਾਲੀਆਂ ਗੱਡੀਆਂ ਰੋਕਣ ਤੋਂ ਲੈ ਕੇ ਪੱਤਰਕਾਰਾਂ ਦੇ ਪਰਚਿਆਂ ਤੱਕ, ਆ ਹੁਣ ਸਮੂਹਾਂ ਤੇ ਸ਼ਿਕੰਜਾ ਕੱਸਣ ਤੱਕ ਗੱਲ ਪਹੁੰਚ ਗਈ ਆ। ਅੱਛਾ, ਇਸੇ ਦਰਮਿਆਨ ਮੈਂ ਇੱਕ ਚੀਜ਼ ਹੋਰ ਤੁਹਾਨੂੰ ਦੱਸਾਂ ਕਿ ਮਨੀਸ਼ ਸਿਸੋਦੀਆ ਸਟੇਜ ਤੋਂ ਐਲਾਨ ਕਰਦੇ ਆ ਕਿ ਬਈ ਮਾਨ ਸਾਹਿਬ ਹੀ ਮਤਲਬ ਕਿ ਵਾਗਡੋਰ ਸੰਭਾਲਣਗੇ, ਸੰਕੇਤਕ ਗੱਲ ਕਰਦੇ ਆ, ਚਿਹਰਾ ਹੋਣਗੇ। ਉਹਦੇ ਬਾਬਤ ਵੀ ਮੈਂ ਤੁਹਾਨੂੰ ਕਲੀਅਰ ਕਰ ਦੇਵਾਂ ਕਿ ਚਾਣਕਿਆ ਦੇ ਦਰਬਾਰ ਤੱਕ ਚਰਚਾਵਾਂ ਚੱਲੀਆਂ, ਪਰ ਜੋ ਦਿੱਲੀ ਪਲਟੂਨ ਹੈ ਉਹਨਾਂ ਦੇ ਕੋਲ ਇੱਥੋਂ ਦੇ ਲਫਟੈਣ ਦਾ ਬਥੇਰਾ ਕੁਛ ਹੈ। ਦੋਵਾਂ ਕੋਲ ਹੀ ਲੋੜਾਂ ਨੇ, ਇੱਕ ਨੂੰ ਚਿਹਰਾ ਨਹੀਂ ਲੱਭਦਾ ਤੇ ਦੂਜੇ ਨੂੰ ਕੋਈ ਬਸੇਰਾ ਨਹੀਂ ਲੱਭਦਾ, ਕਿਉਂਕਿ ਸਾਰੀਆਂ ਟਿਬਰੀਆਂ ਟਾਈਟ ਨੇ। ਸੋ ਵਿਚਲੀ ਗੱਲ ਇਹ ਵੀ ਆ, ਕਿਉਂਕਿ ਕਾਫੀ ਕਹਿ ਲਓ ਕਿ ਗੱਲਾਂ ਬਾਤਾਂ ਚੱਲੀਆਂ, ਇਧਰ ਉਧਰ ਸੈਟਿੰਗਾਂ ਹੋਈਆਂ, ਪਰ ਗੱਲ ਜਿਹੜੀ ਆ ਉਹ ਟਿਕਾਣੇ ਨਹੀਂ ਲੱਗਦੀ ਪਈ। ਤਾਂ ਫਿਲਹਾਲ ਬਿਮਾਰ ਹੋਣ ਦੇ ਬਾਵਜੂਦ ਮੈਂ ਸਿਰਫ ਇੰਨੀ ਕੁ ਹੀ ਵੀਡੀਓ ਬਣਾ ਸਕਾਂਗਾ। ਉਮੀਦ ਕਰਦਾ ਕਿ ਕੁਝ ਸਵਾਲ, ਕੁਝ ਇਹ ਕੜੀਆਂ ਜਿਹੜੀਆਂ ਤੁਸੀਂ ਜੋੜ ਕੇ ਦੇਖੋਗੇ ਤੇ ਤੁਹਾਨੂੰ ਰਾਜਨੀਤਿਕ ਸਫਾਂ ਦੇ ਅੰਦਰ ਜੋ ਹਲਚਲ ਹੁੰਦੀ ਹੈ ਤਾਂ ਉਹ ਨਜ਼ਰ ਪੈਣੀ ਸਟਾਰਟ ਹੋਏਗੀ। ਪਰ ਨਾਲ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿ ਦਿੰਦਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਸੁਪਰੀਮੋ ਹੈ, ਉਹਦੇ ਰਾਜ ਦੀ ਤੁਸੀਂ ਹਾਲੇ ਇੱਕ ਟ੍ਰੇਲਰ ਦੀ ਝਲਕ ਦੇਖੀ ਆ, ਹਾਲੇ ਪਿਕਚਰ ਆਉਣੀ ਬਾਕੀ ਆ। ਤੁਸੀਂ ਇਹ ਮੇਰੀ ਗੱਲ ਯਾਦ ਰੱਖਣਾ, ਔਰ ਜੇ ਇਹ ਸਰਕਾਰ ਰਿਪੀਟ ਹੁੰਦੀ ਹੈ ਤਾਂ ਫਿਰ ਖੁੱਲ੍ਹ ਕੇ ਫਿਲਮ ਜਿਹੜੀ ਹੈ ਉਹ ਵੇਖਣ ਨੂੰ ਮਿਲੇਗੀ, ਕਿਉਂਕਿ ਇਸ ਜਨਾਬ ਦਾ ਜਿਹੜਾ ਪੈਟਰਨ ਆ ਉਹ ਭਾਜਪਾ ਵਾਲਿਆਂ ਤੋਂ ਵੀ ਕਿਤੇ ਅੱਗੇ ਦਾ ਪੈਟਰਨ ਹੈ। ਮਿਲਦੇ ਹਾਂ ਸੰਭਾਵਨਾਵਾਂ ਦੇ ਨਾਲ, ਮਿਲਦੇ ਹਾਂ ਅਗਲੀ ਵਾਰ ਉਮੀਦਾਂ ਦੇ ਨਾਲ। ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।